ਹਾਂਜੀ, ਮਾਣਯੋਗ ਕਿਸਾਨ ਦੋਸਤੋ, ਅੱਜ ਆਪਾਂ ਜੀ ਮੱਕੀ ਦੇ ਮੁੱਖ ਕੀੜੇ ਫਾਲ ਆਰਮੀ ਵਰਮ ਦੀ ਗੱਲ ਕਰਾਂਗੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਫਾਲ ਆਰਮੀ ਵਰਮ ਸਾਡੇ ਦੇਸ਼ ਦੇ ਵਿੱਚ ਬਾਹਰੋਂ ਆਇਆ ਸੀ ਇਹ ਕੀੜਾ, ਪਰ ਹੁਣ ਖਾਸ ਤੌਰ ਤੇ ਇਹ ਸਾਉਣੀ ਰੁੱਤ ਦੀ ਮੱਕੀ ਦੇ ਵਿੱਚ ਇੱਕ ਮੁੱਖ ਕੀੜਾ ਬਣ ਕੇ ਉੱਭਰਿਆ ਆਇਆ ਹੈ। ਇੱਕ ਤਰ੍ਹਾਂ ਦਾ ਇਹ ਹੁਣ ਪੱਕਾ ਕੀੜਾ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਜੀ, ਪੱਕਾ ਹੀ ਹੈ ਕਿ ਇਹ ਸਾਉਣੀ ਰੁੱਤ ਦੀ ਫਸਲ ਦੇ ਉੱਤੇ ਹਮਲਾ ਕਰਨਾ ਹੀ ਕਰਨਾ ਹੈ। ਸੋ ਇਸ ਕੀੜੇ ਬਾਰੇ ਤੁਸੀਂ ਹੁਣ ਭਲੀ ਭਾਂਤੀ ਜਾਣੂ ਹੋ ਚੁੱਕੇ ਹੋ, ਪਰ ਫਿਰ ਵੀ ਜੇ ਆਪਾਂ ਇਹਦੇ ਹਮਲੇ ਦੀ ਗੱਲ ਕਰੀਏ ਤਾਂ ਇਹ ਪੱਤਿਆਂ ਤੇ ਖਾਂਦਾ ਹੈ ਅਤੇ ਪੱਤਿਆਂ ਤੇ ਵੀ ਗੋਭ ਦੇ ਪੱਤਿਆਂ ਦੇ ਉੱਤੇ ਇਹ ਖਾਣਾ ਪਸੰਦ ਕਰਦਾ ਹੈ। ਸ਼ੁਰੂ ਦੇ ਵਿੱਚ ਤਾਂ ਇਹ ਪੱਤਿਆਂ ਦੇ ਉੱਤੇ ਕਾਗਜ਼ੀ ਨਿਸ਼ਾਨ ਬਣਾਉਂਦਾ ਹੈ, ਫਿਰ ਮੋਰੀਆਂ ਬਣਾਉਣੀਆਂ ਸ਼ੁਰੂ ਕਰਦਾ ਤੇ ਜਿਵੇਂ ਜਿਵੇਂ ਸੁੰਡੀ ਵੱਡੀ ਹੁੰਦੀ ਹੈ, ਮੋਰੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਤੇ ਗੋਭ ਦੇ ਵਿੱਚ ਮਲ ਮੂਤਰ ਬਹੁਤ ਮਾਤਰਾ ਵਿੱਚ ਇਹ ਛੱਡ ਦਿੰਦਾ ਹੈ ਤੇ ਇੱਕ ਤਰ੍ਹਾਂ ਦੀ ਗੋਭ ਨੂੰ ਬਿਲਕੁਲ ਖਤਮ ਕਰ ਦਿੰਦਾ ਹੈ। ਸੋ ਦੂਰੋਂ ਹੀ ਤੁਸੀਂ ਇਸ ਕੀੜੇ ਦੀ ਪਹਿਚਾਣ ਕਰ ਸਕਦੇ ਹੋ। ਤੇ ਕੀੜੇ ਦੀ ਜਿਹੜੀ ਸੁੰਡੀ ਹੈ, ਉਹਦੇ ਨਾ ਸਿਰ ਵਾਲੇ ਪਾਸੇ ਅੰਗਰੇਜ਼ੀ ਦੇ 22 ਅੱਖਰ ਦਾ ਵੀ ਨਿਸ਼ਾਨ ਬਣਿਆ ਹੁੰਦਾ ਹੈ। ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਫਾਲ ਆਰਮੀ ਵਰਮ ਦਾ ਕੀੜਾ ਹੈ। ਤੇ ਹਮਲੇ ਦੀ ਨਿਸ਼ਾਨੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਪਹਿਲਾਂ ਕਾਗਜ਼ੀ ਨਿਸ਼ਾਨ ਹੋਣਗੇ, ਫਿਰ ਗੋਭ ਵਾਲੇ ਪੱਤਿਆਂ ਵੱਲ ਬਹੁਤ ਧਿਆਨ ਦੇਣਾ ਤੁਸੀਂ, ਕਿਉਂਕਿ ਉੱਥੇ ਹੀ ਇਹਦੀ ਪਸੰਦੀਦਾ ਜਗ੍ਹਾ ਹੈ, ਇਹਨੇ ਉੱਥੇ ਹੀ ਲੁੱਕ ਕੇ ਬੈਠਣਾ ਹੈ, ਉੱਥੇ ਹੀ ਖਾਣਾ ਹੈ। ਸੋ ਜਦੋਂ ਅਸੀਂ ਇਹਨੂੰ ਰੋਕਥਾਮ ਦੇ ਵੱਲ ਜਾਣਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਸਰਵੇਖਣ ਜ਼ਰੂਰ ਕਰਨਾ ਹੈ। ਜਦੋਂ ਅਸੀਂ ਫਸਲ ਬੀਜ ਲਈ ਹੈ ਆਪਦੀ, ਖੇਤ ਦੇ ਵਿੱਚ ਅਸੀਂ ਪੂਰੀ ਚੰਗੀ ਤਰ੍ਹਾਂ ਖੇਤ ਦੇ ਵਿੱਚੋਂ ਦੀ ਲੰਘ ਕੇ ਪੂਰਾ ਦੇਖਣਾ ਹੈ ਕਿ ਕੋਈ ਹਮਲਾ ਸ਼ੁਰੂ ਤਾਂ ਨਹੀਂ ਹੋ ਗਿਆ। ਤੇ ਜਦੋਂ ਹੀ ਹਮਲਾ ਸ਼ੁਰੂ ਹੋ ਗਿਆ, ਉਹਦੀ ਫਿਰ ਅਸੀਂ ਆਪਦੀ ਕਮਰ ਕੱਸ ਲੈਣੀ ਹੈ। ਦੂਜੀ ਗੱਲ ਕਿ ਜੇ ਮੰਨ ਲਓ ਤੁਹਾਡੇ ਖੇਤ ਦੇ ਵਿੱਚ ਹਮਲਾ ਸ਼ੁਰੂ ਹੋ ਗਿਆ, ਤਾਂ ਨਾਲ ਦੇ ਖੇਤ ਦੇ ਵਿੱਚ ਵੀ ਹੋ ਸਕਦਾ ਇੱਕ ਹਮਲਾ ਹੋਵੇ, ਤਾਂ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਆਪਣੇ ਨਾਲ ਦੇ ਸਾਥੀ ਹਨ, ਬਾਕੀਆਂ ਨੂੰ ਵੀ ਆਪਾਂ ਸੁਚੇਤ ਕਰਨਾ ਹੈ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਇਹਦੇ ਕੰਟਰੋਲ ਕਰਾਂਗੇ, ਚਾਹੇ ਸਪਰੇਆਂ ਨਾਲ ਜਾਂ ਸਾਡੇ ਬਾਇਓਪੈਸਟੀਸਾਈਡ, ਜਿਹਦੇ ਬਾਰੇ ਮੈਂ ਦੱਸੂਗਾ, ਜਦੋਂ ਵਿਆਪਕ ਪੱਧਰ ਦੇ ਉੱਤੇ ਅਸੀਂ ਇਹਨੂੰ ਕੰਟਰੋਲ ਕੀਤਾ ਹਮਲਾ ਹੋਣ ਤੋਂ ਬਾਅਦ, ਤਾਂ ਬਹੁਤ ਵਧੀਆ ਢੰਗ ਨਾਲ ਆਪਾਂ ਆਪਣੀ ਫਸਲ ਨੂੰ ਅੱਗੇ ਲਿਜਾ ਸਕਦੇ ਹਾਂ, ਘੱਟ ਤੋਂ ਘੱਟ ਸਪਰੇਆਂ ਨਾਲ। ਹਾਲਾਂਕਿ ਮੁੱਖ ਤਾਂ ਸਾਡੇ ਕੋਲ ਸਪਰੇਆਂ ਹੀ ਹਨ ਜਿਹਦੇ ਨਾਲ ਰੋਕਾਂਗੇ, ਪਰ ਸਾਡਾ ਇੱਕ ਹੁਣ ਮੇਨ ਮਿਸ਼ਨ ਜਦੋਂ ਹਮਲਾ ਹੋ ਗਿਆ ਤਾਂ ਇਹ ਹੈ ਕਿ ਸਪਰੇਆਂ ਵੀ ਘੱਟ ਹੋਣ ਤੇ ਜੇ ਸਪਰੇਅ ਹੋ ਰਹੀ ਹੈ ਤਾਂ ਕਾਰਗਰ ਰੋਕਥਾਮ ਵੀ ਹੋਵੇ। ਸੋ ਜਿਵੇਂ ਜਿਵੇਂ ਇਹਦਾ ਕੀੜੇ ਦਾ ਹਮਲਾ ਵਧਣਾ ਤਾਂ ਉਹਨੇ ਤੇ ਅਸੀਂ ਰੋਕਥਾਮ ਕਰ ਲਈ ਹੈ, ਤਾਂ ਫਸਲ ਦੇ ਵਿੱਚ ਬਹੁਤ ਤਾਕਤ ਹੈ ਕਿ ਉਹ ਇਸ ਦੇ ਕੀੜੇ ਦੇ ਹਮਲੇ ਤੋਂ ਉੱਭਰ ਸਕੇ। ਸਹੀ ਮਾਤਰਾ ਦੇ ਵਿੱਚ ਪਾਣੀ, ਸਹੀ ਮਾਤਰਾ ਦੇ ਵਿੱਚ ਖਾਦਾਂ ਦੀ ਵਰਤੋਂ ਕੀਤੀ ਹੈ, ਚੰਗੀ ਤਰ੍ਹਾਂ ਨਦੀਨਾਂ ਦਾ ਜੇ ਵੀ ਰੋਕਥਾਮ ਹੋਵੇ, ਤਾਂ ਇਸ ਕੀੜੇ ਤੋਂ ਫਸਲ ਬਹੁਤ ਚੰਗੀ ਤਰ੍ਹਾਂ ਰਿਕਵਰੀ ਕਰਦੀ ਹੈ। ਹੁਣ ਇਹਦੇ ਜਿਵੇਂ ਤੁਸੀਂ ਨਾਲ ਦੀ ਫਸਲ ਦੇਖੋਗੇ, ਆਹ ਜਿਹੜਾ ਸਾਡਾ ਪਹਿਲਾ ਪਲਾਟ ਹੈ, ਇਹ ਪ੍ਰਦਰਸ਼ਨੀ ਪਲਾਟ ਅਸੀਂ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ 'ਚ ਲਾ ਰਹੇ ਹਾਂ ਜੀ। ਇਹ ਫਸਲ ਦੇ ਉੱਤੇ ਅਸੀਂ ਰੋਕਥਾਮ ਕੀਤੀ ਹੋਈ ਹੈ। ਇੱਥੇ ਇੱਕ ਵਾਰੀ ਕੋਰਾਜਨ ਦੀ ਸਪਰੇਅ ਕੀਤੀ ਹੈ ਤੇ ਇੱਕ ਅਸੀਂ ਬਾਇਓ ਪੈਸਟੀਸਾਈਡ ਵਰਤਿਆ ਹੋਇਆ ਹੈ। ਦੂਜੇ ਪਾਸੇ ਆ ਜਾਓ ਤੁਸੀਂ, ਜੇ ਤੁਸੀਂ ਨਾਲ ਦਾ ਹੀ ਪਲਾਟ ਦੇਖੋਗੇ, ਆਹ ਤੁਸੀਂ ਦੇਖ ਸਕਦੇ ਹੋ ਜੀ ਦਵਾਈਆਂ ਜਿਹੜੇ ਕਿ ਇਸ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਨੇ, ਕੋਰਾਜਨ ਤੇ ਨਾਲ ਜਿਹੜੀ ਸਾਡੀ ਨਵੀਂ ਸਿਫਾਰਿਸ਼ ਹੈਗੀ ਹੈ ਜੀ ਬਾਇਓ ਪੈਸਟੀਸਾਈਡ ਦੀ, ਡੈਲਫਿਨ ਇਹਦਾ ਇੱਕ ਨਾਮ ਹੈ ਜੀ, ਇਹ ਡੈਲਫਿਨ ਵੀ ਹੈ, ਇੱਕ ਡਾਈਪਲ ਵੀ ਹੈ, ਇਹ ਬਾਇਓ ਪੈਸਟੀਸਾਈਡ ਹੈ। ਦੂਜਾ ਜਿਹੜਾ ਪਲਾਟ ਹੈ ਉਹਦੇ ਵਿੱਚ ਅਸੀਂ ਕੋਈ, ਤੁਸੀਂ ਦੇਖੋਗੇ ਐ ਪੱਤਿਆਂ ਦੇ ਉੱਤੇ ਮੋਰੀਆਂ ਦਿਸ ਰਹੀਆਂ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਪੱਤਿਆਂ ਦੇ ਉੱਤੇ ਖਾਣਾ ਜ਼ਿਆਦਾ ਪਸੰਦ ਕਰਦਾ ਹੈ, ਪੱਤਿਆਂ ਦੇ ਉੱਤੇ ਵੱਡੀਆਂ ਵੱਡੀਆਂ ਮੋਰੀਆਂ ਬਣਾ ਦਿੰਦਾ ਹੈ। ਸੋ ਹਮਲੇ ਦੀ ਜਾਣ ਪਛਾਣ ਤੋਂ ਅੱਗੇ ਚੱਲੀਏ ਤਾਂ ਲੋਕਾਂ ਨੂੰ ਅਸੀਂ ਜਾਗਰੂਕ ਕਰਤਾ। ਹੁਣ ਜਦੋਂ ਅਸੀਂ ਸਪਰੇਅ ਕਰਨੀ ਹੈ ਤਾਂ ਤਿੰਨ ਦਵਾਈਆਂ ਦੀ ਸਾਡੇ ਵੱਲੋਂ ਸਿਫਾਰਿਸ਼ ਹੈ। ਨੰਬਰ 1 ਤੇ ਹੈਗੀ ਹੈ ਜੀ ਕੋਰਾਜਨ, ਨੰਬਰ 2 ਤੇ ਹੈਗੀ ਹੈ ਡੈਲੀਗੇਟ, ਜਿਹਦੇ 'ਚ ਸਪਾਈਨਟੋਰਮ ਸਾਲਟ ਹੈ, ਨੰਬਰ 3 ਤੇ ਐਮਾਮੈਕਟਨ ਬੈਂਜੋਏਟ ਹੈ, ਜਿਹਨੂੰ ਅਸੀਂ ਸੇਮੀ ਵਾਲੀ ਦਵਾਈ ਵੀ ਕਹਿੰਦੇ ਆ, ਤੇ ਕਿਸਾਨ ਵੀਰ ਇਹਨੂੰ ਮਜ਼ਾਈਲ, ਪ੍ਰੋਕਲੇਮ ਤੇ ਹੋਰ ਕਈ ਬ੍ਰਾਂਡਾਂ ਦੇ ਨਾਮ ਦੇ ਉੱਤੇ ਲੈ ਸਕਦੇ ਨੇ। ਇਹਨਾਂ ਦਵਾਈਆਂ ਦਾ ਲਗਭਗ ਅੱਧਾ ਗ੍ਰਾਮ ਅਸੀਂ 1 ਲੀਟਰ ਪਾਣੀ ਦੇ ਵਿੱਚ ਲੈ ਕੇ ਛਿੜਕਾਅ ਕਰਨਾ ਹੈ। ਦਵਾਈਆਂ ਦੀ ਚੋਣ ਦੇ ਨਾਲ ਨਾਲ ਜੋ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਪਰੇਅ ਕਰਨ ਦਾ ਢੰਗ, ਜਿਹਨੂੰ ਅਸੀਂ ਸਪਰੇਅ ਟੈਕਨੋਲੋਜੀ ਕਹਿੰਦੇ ਹਾਂ, ਉਹ ਇਹ ਹੈ ਕਿ ਗੋਭ ਦੇ ਵਿੱਚ, ਕਿਉਂਕਿ ਕੀੜੇ ਨੇ ਖਾਣਾ ਹੈ, ਤੁਹਾਡੀ ਜਿਹੜੀ ਸਪਰੇਅ ਆ ਉਹ ਗੋਭ ਦੇ ਵਿੱਚ ਜਾਣੀ ਚਾਹੀਦੀ ਹੈ। ਸੋ ਕਿਸਾਨ ਵੀਰ ਵਧੀਆ ਦਵਾਈਆਂ ਤਾਂ ਲੈ ਆਉਂਦੇ ਹਨ, ਪਰ ਕਈ ਵਾਰੀ ਸਪਰੇਅ ਕਰਨ ਦੇ ਵਿੱਚ ਅਣਗਹਿਲੀ ਹੋ ਜਾਂਦੀ ਹੈ। ਹੁੰਦਾ ਕੀ ਹੈ ਕਿ ਟਰੈਕਟਰ, ਵੱਡੇ ਵੱਡੇ ਟਰੈਕਟਰ ਦੇ ਸਪਰੇਆਂ ਨਾਲ ਜਾਂ ਕਈ ਵਾਰੀ ਅਸੀਂ ਥੋੜ੍ਹੇ ਬਹੁਤ ਜਲਦਬਾਜ਼ੀ 'ਚ ਹੁੰਦੇ ਆ ਤਾਂ ਸਪਰੇਅ ਕਾਹਲੀ ਵਿੱਚ ਗਲਤੀ ਹੋਣ ਦੇ ਬਹੁਤ ਚਾਂਸ ਹੋ ਜਾਂਦੇ ਨੇ। ਇਸ ਕੀੜੇ ਲਈ ਕੱਲੀ ਕੱਲੀ ਲਾਈਨ ਦੇ ਉੱਤੋਂ ਸਾਨੂੰ ਲੰਘਣਾ ਪੈਣਾ ਹੈ, ਗੋਭ ਦੇ ਵਿੱਚ ਦਵਾਈ ਪਹੁੰਚਾਉਣੀ ਹੈ। ਫਿਰ ਜੇ ਫਸਲ ਵੱਡੀ ਹੋ ਜੇ, ਮੰਨ ਲਓ 40 ਦਿਨਾਂ ਤੋਂ ਵੱਧ ਵੱਡੀ ਹੋ ਗਈ, ਤਾਂ ਸਪਰੇਅ ਕਰਨ ਦੇ ਵਿੱਚ ਮੁਸ਼ਕਲ ਆਊਗੀ। ਤੇ ਦੂਜੇ ਪਾਸੇ ਮੈਂ ਤੁਹਾਨੂੰ ਇਹ ਬਾਰ-ਬਾਰ ਗੁਜ਼ਾਰਿਸ਼ ਕਰ ਰਿਹਾ ਕਿ ਜਿਹੜੀ ਸਪਰੇਅ ਆ ਉਹ ਗੋਭ 'ਚ ਜਾਣੀ ਚਾਹੀਦੀ ਹੈ। ਤੇ ਇੱਕ ਹੋਰ ਢੰਗ ਹੈ, ਉਹ ਇਹ ਹੈ ਕਿ ਜਿਹੜੀਆਂ ਤਿੰਨ ਦਵਾਈਆਂ ਮੈਂ ਤੁਹਾਨੂੰ ਦੱਸੀਆਂ, ਡੈਲੀਗੇਟ, ਕੋਰਾਜਨ ਜਾਂ ਮਜ਼ਾਈਲ ਐਮਾਮੈਕਟਨ ਬੈਂਜੋਏਟ, ਉਹਨਾਂ ਚੋਂ ਕਿਸੇ ਵੀ ਇੱਕ ਦਵਾਈ ਦਾ 5 ਗ੍ਰਾਮ 1 ਕਿਲੋ ਮਿੱਟੀ ਦੇ ਵਿੱਚ ਮਿਕਸ ਕਰ ਲੈਣਾ ਹੈ। ਜਦੋਂ ਉਹ ਮਿਕਸਚਰ ਬਣ ਗਿਆ, ਅੱਧਾ ਗ੍ਰਾਮ ਉਹ ਮਿਕਸ, ਉਹ ਜਿਹੜੀ ਹੈਗੀ ਹੈ ਚੁਟਕੀ ਚੁਟਕੀ ਅਸੀਂ ਸਿਰਫ ਤੇ ਸਿਰਫ ਹਮਲੇ ਵਾਲੀਆਂ ਗੋਭਾਂ ਦੇ ਵਿੱਚ ਪਾ ਦੇਣੀ ਹੈ। ਸੋ ਮੰਨ ਲਓ ਜੇ ਤੁਹਾਡੇ ਖੇਤ ਦੇ ਵਿੱਚ 25,000 ਬੂਟੇ ਨੇ, ਤੁਸੀਂ ਸਪਰੇਆਂ ਇੱਕ ਜਾਂ ਦੋ ਕਰ ਲਈਆਂ, ਬਾਅਦ ਦੇ ਵਿੱਚ 10% ਵੀ ਅਟੈਕ ਹੈ, ਤਾਂ 2500 ਬੂਟੇ ਨੂੰ ਜਦੋਂ ਤੁਸੀਂ ਟਰੀਟ ਕਰਨਾ ਹੈ ਤਾਂ ਸਿਰਫ 5 ਤੋਂ ਲੈ ਕੇ 10 ml ਦਵਾਈ ਹੀ ਬਹੁਤ ਹੈ। ਸੋ ਕੀਟਨਾਸ਼ਕ ਦੀ ਬੱਚਤ ਬਹੁਤ ਹੈ, ਉਹਦੇ ਨਾਲ ਸਾਡਾ ਖਰਚਾ ਘਟੂਗਾ। ਔਰ ਜਦੋਂ ਤੁਸੀਂ ਗੋਭਾਂ ਦੇ ਵਿੱਚ, ਹਾਲਾਂਕਿ ਥੋੜ੍ਹੀ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪਊਗੀ, ਪਰ ਗੋਭਾਂ ਦੇ ਵਿੱਚ ਡਾਇਰੈਕਟ ਟੱਚ ਹੋਊਗਾ। ਜਦੋਂ ਗੋਭ ਦੇ ਵਿੱਚ ਡਾਇਰੈਕਟ ਦਵਾਈ ਚਲੀ ਗਈ ਤਾਂ ਉਹਨੇ ਬਹੁਤ ਕਾਰਗਰ ਢੰਗ ਕਰ ਦੇਣਾ ਹੈ। ਸੋ ਇਹਦੇ ਨਾਲ ਹੀ ਅਸੀਂ ਜਿਹੜੀ ਤੁਹਾਨੂੰ ਮੈਂ ਦੱਸਿਆ ਸੀਗਾ ਬਾਇਓ ਪੈਸਟੀਸਾਈਡ, ਜਿਹੜੇ BT ਦੇ ਆਧਾਰਿਤ ਪੈਸਟੀਸਾਈਡ ਨੇ, ਜਿਵੇਂ ਕਿ ਡੈਲਫਿਨ ਤੇ ਡਾਇਪਲ, ਉਹਨਾਂ ਦੋਨਾਂ ਦੀ ਸਿਫਾਰਿਸ਼ ਹੈ। ਜਿਵੇਂ ਕਿ ਅਸੀਂ ਕੀਟਨਾਸ਼ਕ 5 ਗ੍ਰਾਮ ਕੀਤਾ ਸੀ, ਜਿਹੜੇ ਇਹ ਬਾਇਓ ਪੈਸਟੀਸਾਈਡ ਨੇ ਇਹ 25 ਗ੍ਰਾਮ ਪਾਉਣੇ ਨੇ 1 ਕਿਲੋ 'ਚ। 25 ਗ੍ਰਾਮ 1 ਕਿਲੋ 'ਚ ਮਿਕਸ ਕਰਕੇ ਉਸੇ ਤਰ੍ਹਾਂ ਚੁਟਕੀ ਚੁਟਕੀ ਅਸੀਂ ਹਮਲੇ ਵਾਲੀਆਂ ਗੋਭਾਂ 'ਚ ਪਾ ਦੇਣਾ। ਸੋ ਹੁਣ ਇਹਦਾ ਫਾਇਦਾ ਕੀ ਹੈ? ਇਹਦਾ ਫਾਇਦਾ ਇਹ ਹੈ ਕਿ ਜਿਵੇਂ ਇਹ ਕੀੜਾ ਬਾਹਰੋਂ ਆਇਆ ਸੀਗਾ, ਇੱਥੇ ਇੱਕੋ ਦਮ ਫੈਲ ਗਿਆ, ਕਿਉਂਕਿ ਇਹਨੂੰ ਕੁਦਰਤੀ ਤੌਰ ਤੇ ਰੋਕਣ ਦੇ ਵਿੱਚ ਕੋਈ ਨਹੀਂ ਸੀ, ਪਰ ਸਾਡੇ ਕੁਦਰਤ ਨੇ ਵੀ ਸਾਨੂੰ ਕੁਝ ਮਿੱਤਰ ਕੀੜੇ ਦਿੱਤੇ ਨੇ ਜਿਹੜੇ ਖੇਤਾਂ 'ਚ ਹੁੰਦੇ ਨੇ। ਹੁਣ ਉਹਨਾਂ ਨੇ ਇਹਨੂੰ ਪਛਾਣਨਾ ਸ਼ੁਰੂ ਕਰ ਦਿੱਤਾ ਹੈ, ਇਹਦੇ ਉੱਤੇ ਖਾਣਾ ਸ਼ੁਰੂ ਕਰ ਦਿੱਤਾ ਹੈ। ਸੋ ਜੇ ਅਸੀਂ ਇਕੱਲਾ ਕੀਟਨਾਸ਼ਕ ਦਵਾਈਆਂ ਤੇ ਹੀ ਨਿਰਭਰ ਰਹੇ ਤਾਂ ਉਹ ਮਿੱਤਰ ਕੀੜੇ ਸਾਡੇ ਮਰ ਜਾਣਗੇ, ਪਰ ਜੇ ਅਸੀਂ ਬਾਇਓਪੈਸਟੀਸਾਈਡ ਵੀ ਵਿੱਚ ਅਪਣਾ ਲਏ ਤਾਂ ਜਿਹੜੇ ਮਿੱਤਰ ਕੀੜੇ ਨੇ, ਜਿਵੇਂ ਕਿ ਇੱਕ ਨਾਮ ਹੈ ਜੀ, ਇੰਗਲਿਸ਼ ਨਾਮ ਅਸੀਂ ਕਹਿੰਦੇ ਹਾਂ ਉਹਨੂੰ ਕਿਲੋਨਸ, ਉਹੋ ਜਿਹੇ ਮਿੱਤਰ ਕੀੜੇ ਵਧਣਗੇ ਤਾਂ 25 ਤੋਂ 30% ਉਹੀ ਇਹਨੂੰ ਰੋਕ ਦੇਣਗੇ। ਸੋ ਬਾਇਓਪੈਸਟੀਸਾਈਡ ਨਾਲ ਅਸੀਂ ਕੀੜੇ ਨੂੰ ਹੁਣ ਤਾਂ ਰੋਕ ਹੀ ਰਹੇ ਹਾਂ ਤੇ ਮਿੱਤਰ ਕੀੜੇ ਵੀ ਵਧਾ ਰਹੇ ਹਾਂ। ਉਹਦੇ ਨਾਲ ਅੱਗੇ ਚੱਲ ਕੇ ਸਾਨੂੰ ਇਸ ਕੀੜੇ ਨੂੰ ਬੜੇ ਸੁਚੱਜੇ ਢੰਗ ਨਾਲ ਰੋਕਥਾਮ ਦੇ ਵਿੱਚ ਬਹੁਤ ਮਦਦ ਮਿਲੂਗੀ। ਬਾਕੀ ਹੁਣ ਤੱਕ ਦੀ ਜੋ ਫੀਡਬੈਕ ਇਹ ਹੈ ਜੀ ਕਿ ਕਿਸਾਨ ਭਰਾਵਾਂ ਨੇ ਇਸ ਕੀੜੇ ਨੂੰ ਚੰਗੀ ਤਰ੍ਹਾਂ ਜਾਣ ਲਿਆ ਹੈ, ਉਹਨਾਂ ਨੂੰ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਪਤਾ ਹੈ ਤੇ ਉਹਨੂੰ ਬਹੁਤ ਅੱਛੀ ਤਰ੍ਹਾਂ ਰੋਕ ਕਰ ਰਹੇ ਨੇ। ਕੀਟਨਾਸ਼ਕਾਂ ਦੇ ਨਾਲ ਨਾਲ ਤੁਸੀਂ ਦੇਖੋ ਵੀ ਫਸਲ ਨੂੰ ਸਮੇਂ ਦੇ ਉੱਤੇ ਪਾਣੀ, ਸਮੇਂ ਦੇ ਉੱਤੇ ਖਾਦ ਦਿੱਤੀ ਜਾਵੇ, ਨਦੀਨਾਂ ਦਾ ਜੇ ਮੁਕਾਬਲਾ ਕੀਤਾ ਜਾਵੇ ਤਾਂ ਫਸਲ ਬਹੁਤ ਚੰਗੀ ਤਰ੍ਹਾਂ ਵੱਧਦੀ ਹੈ, ਉਹ ਵੀ ਸਾਡੇ ਲਈ ਕਾਰਗਰ ਸਾਬਤ ਹੁੰਦੀ ਹੈ। ਸੋ ਇਹੀ ਸੁਨੇਹੇ ਨਾਲ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਇਸ ਕੀੜੇ ਤੋਂ ਘਬਰਾਉਣ ਦੀ ਲੋੜ ਨਹੀਂ ਹੈ, ਇਹਦਾ ਸਰਵੇਖਣ ਕਰਨਾ ਹੈ, ਇਕੱਠੇ ਹੋ ਕੇ ਸਹੀ ਢੰਗ ਨਾਲ ਸਿਫਾਰਸ਼ਾਂ ਅਨੁਸਾਰ ਇਹਨੂੰ ਕੰਟਰੋਲ ਕਰੋ ਤੇ ਇਹ ਆਪਾਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਰੋਕ ਸਕਦੇ ਹਾਂ ਤੇ ਅੱਗੇ ਆਪਾਂ ਮੱਕੀ ਨੂੰ ਪ੍ਰਫੁੱਲਤ ਕਰ ਸਕਦੇ ਹਾਂ। ਧੰਨਵਾਦ ਜੀ।